ਬੇਈਮਾਨੀ ਕੀ ਕੀਤੀ ਆ ਵੀ ਅੱਗੇ ਇੱਕ ਪੇਪਰ ਦਾ ਪੈਟਰਨ ਹੁੰਦਾ ਗਾ, ਪੇਪਰ ਦੇ ਪੈਟਰਨ ਦੇ ਮੁਤਾਬਕ ਪੇਪਰ ਇੱਕ ਲਗਾਤਾਰਤਾ ਦੇ ਵਿੱਚ ਚੱਲਿਆ ਹੁੰਦਾ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਪਿਛਲੇ ਸਮੇਂ ਤੋਂ ਦਾਅਵੇ ਕਰਦੇ ਹੁੰਦੇ ਨੇ ਵੀ ਅਸੀਂ ਪੰਜਾਬੀਅਤ ਦੇ ਰਾਖੇ, ਪੰਜਾਬੀ ਨੂੰ ਪ੍ਰਮੋਟ ਕਰਨ ਵਾਲੇ ਹੈਗੇ, ਪਰ ਇਹਨਾਂ ਪੇਪਰਾਂ ਦੇ ਵਿੱਚੋਂ ਜਿਹੜੀ ਉਹਨਾਂ ਦੀ ਅਸਲੀਅਤ ਆ ਉਹ ਝਲਕ ਰਹੀ ਹੈ। ਇਸ ਵਾਰ ਕੀ ਹੋਇਆ, ਜਿਹੜੀ ਸਰਕਾਰ ਪੰਜਾਬੀਅਤ ਦੇ ਦਾਅਵੇ ਕਰਦੀ ਸੀ ਉਹਨਾਂ ਨੇ ਪੰਜਾਬੀ ਦੇ ਸਿਰਫ 8 ਸਵਾਲ ਪੁੱਛੇ ਨੇ। 80 ਸਵਾਲਾਂ ਦੇ ਵਿੱਚੋਂ ਕੁੱਲ 8 ਸਵਾਲ ਪੁੱਛੇ ਨੇ।
ਵੀ ਜੇਕਰ ਇਹ ਪੇਪਰ ਦੇ ਵਿੱਚ ਅੱਗੇ ਸਵਾਲ ਵੱਧ ਆਉਂਦੇ ਆ, ਇਸ ਵਾਰ ਘੱਟ ਆ ਗਏ, ਉਹਦਾ ਫਰਕ ਕੀ ਹੈ?
UPSC ਤਿਆਰੀ ਕਰਦਾ ਬੱਚਾ ਇੱਕ ਆਮ ਪਿੰਡ ਦੇ ਵਿੱਚੋਂ ਪੜ੍ਹਿਆ ਨਹੀਂ, ਪੰਜਾਬ ਬਾਰੇ ਉਹ ਵੱਧ ਪੜ੍ਹਿਆ ਹੈਗਾ, ਉਹਨੇ ਨੰਬਰ ਉਹ 5 ਤਾਂ ਉਹਦੇ ਪੱਕੇ ਨੇ ਨਾ, ਜਾਂ 7 10। ਦੂਜੇ ਨੇ ਜੇ ਉਹ ਪੰਜਾਬ ਬਾਰੇ ਇੱਕ ਪੋਰਸ਼ਨ ਨੂੰ ਛੱਡ ਹੀ ਦੂ, 95% ਦੇ ਵਿੱਚੋਂ ਉਹਨੇ ਨੰਬਰ ਲੈਣੇ। ਜੇ ਪਿਛਲੇ ਸਾਲਾਂ ਦੇ ਅੰਕੜੇ ਦੇਖੇ ਹੋਣ, ਜਿਹੜੀਆਂ ਸਰਕਾਰਾਂ ਨੇ ਦਾਅਵੇ ਨਹੀਂ ਕੀਤੇ, ਤਾਂ 2015 ਦੇ ਵਿੱਚ 19 ਸਵਾਲ ਪੁੱਛੇ ਗਏ ਸੀ ਪੰਜਾਬੀ ਦੇ ਵਿੱਚ, 2018 ਦੇ ਵਿੱਚ 15 ਸਵਾਲ ਪੁੱਛੇ ਗਏ ਸੀ ਪੰਜਾਬੀ ਦੇ। ਗੁਰੂਆਂ ਦੇ ਸਮੇਂ ਬਾਰੇ ਇਤਿਹਾਸ 'ਚੋਂ ਕੋਈ ਉੱਦਾਂ ਸਵਾਲ ਨਹੀਂ ਪੁੱਛੇ ਗਏ। ਮਹਾਰਾਜਾ ਰਣਜੀਤ ਸਿੰਘ ਦੇ ਕਾਲ ਜਾਂ ਜਿਹੜਾ ਹੋਰ ਪੰਜਾਬ ਦੀ ਇਕੋਨਮੀ 'ਚੋਂ, ਪੰਜਾਬ ਦੀ ਜੀਓਗ੍ਰਾਫੀ 'ਚੋਂ ਇੱਕ ਵੀ ਸਵਾਲ ਨਹੀਂ ਪੁੱਛਿਆ ਗਿਆ। ਪੰਜਾਬ ਦੇ ਨੌਜਵਾਨਾਂ ਨੂੰ ਇੱਥੋਂ ਲੱਗਦਾ ਵੀ ਇੱਕ ਸਾਜ਼ਿਸ਼ ਤਹਿਤ, ਬੇਈਮਾਨੀ ਤਹਿਤ ਸਰਕਾਰ ਨੇ ਪੰਜਾਬ ਬਾਰੇ ਪੜ੍ਹਨ ਲਾ ਦਿੱਤਾ ਗਿਆ ਆਮ ਵਰਗ ਨੂੰ, ਤੇ ਜਿਹੜਾ ਸਨਾਵਰਾਂ 'ਚ ਪੜ੍ਹਿਆ ਹੋਇਆ ਜਾਂ ਜਿਹੜੇ ਦੂਜੇ ਸੂਬਿਆਂ 'ਚ ਪੜ੍ਹੇ ਹੋਏ ਨੇਗੇ ਉਹਨਾਂ ਨੂੰ ਜਿਹੜਾ UPSC ਤਿਆਰੀ ਕਰਦੇ ਨੇ ਉਹਨਾਂ ਲਈ ਇਹ ਕਰਤਾ ਵੀ ਤੁਸੀਂ 95% ਸਿਲੇਬਸ ਕਵਰ ਕਰ ਲਓ, ਤੇ ਜਿਹੜਾ ਤੁਸੀਂ ਆਲਰੇਡੀ ਪੜ੍ਹ ਰਹੇ ਹੋ 95% ਹਿੱਸਾ ਉਹੀ ਪੜ੍ਹ ਲਓ। ਜੇ ਤੁਸੀਂ 5 ਛੱਡ ਦੋਗੇ ਤੁਹਾਨੂੰ ਤਾਂ ਵੀ ਕੋਈ ਫਰਕ ਨਹੀਂ, ਤੇ ਆਲਰੇਡੀ ਜਿਹੜੇ ਪੜ੍ਹ ਰਹੇ ਨੇ। ਪਰ ਪੰਜਾਬ ਦੇ ਨੌਜਵਾਨਾਂ ਨੂੰ ਕਹਤਾ ਵੀ ਤੁਸੀਂ ਪੰਜਾਬ ਦਾ ਪੜ੍ਹੋ ਤੇ ਤੁਹਾਡੇ ਲਈ ਉਦੋਂ ਪੇਪਰ ਕੀਤਾ ਜਾਊਗਾ। ਆਹ ਤੁਹਾਡੇ ਸਾਹਮਣੇ ਇਹ ਹਾਲ ਨੇ। ਦੇਖੋ ਜੀ, ਇਹ ਆ ਵੀ ਹੁਣ ਜਾਂਦੇ ਸਮੇਂ ਕੀ ਆਪਦੇ ਬੰਦੇ ਭਰਤੀ ਕਰ ਜੀਏ ਇਸ ਪੈਟਰਨ ਦੇ ਤਰੀਕੇ ਉਹ ਖਾਸ ਵਰਗ ਦੇ, ਤੇ ਉਦੋਂ ਬਾਅਦ ਮੁੜ ਕੇ ਦੇਖੀ ਜਾਊਗਾ ਵੀ ਕੋਈ ਭਰਤੀ ਹੋਵੇ। ਤੇ ਇਹਦੇ ਨਾਲ ਵਿਦਿਆਰਥੀਆਂ ਇੰਪੈਕਟ ਇਹ ਪੈਣਾ ਵੀ ਜਿਹੜਾ ਵਿਦਿਆਰਥੀ ਇਸ ਵਾਰ ਖੁੰਝ ਗਿਆ ਉਹਨੂੰ ਦੁਬਾਰੇ ਮੌਕਾ ਨਹੀਂ ਮਿਲਣਾ। ਮੁੱਖ ਮੰਤਰੀ ਸਾਹਿਬ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ ਤੁਸੀਂ ਅਕਸਰ ਗੱਲਾਂ ਕਰਦੇ ਹੋ ਵੀ A square B square ਨੇ ਕਿੱਥੇ ਕੰਮ ਆਉਣਾਗਾ, ਤੇ ਉਹ ਪੇਪਰਾਂ ਦੇ ਵਿੱਚ ਇਹਨਾਂ ਭਰਤੀਆਂ 'ਚ ਆ ਤੁਸੀਂ ਵੀ A square ਤੇ B square 'ਤੇ ਫੋਕਸ ਕੀਤਾ ਗਾ।
Cos theta, sin theta, ਉਹ ਕਹਿੰਦੇ ਵੀ ਇਹ ਤਾਂ ਕੰਮ ਹੀ ਨਹੀਂ ਆਉਂਦਾ।
ਹਾਂ ਮੁੱਖ ਮੰਤਰੀ ਸਾਹਿਬ, ਜਿਹੜਾ ਤੁਹਾਡਾ ਹੈਲੀਕਾਪਟਰ ਉੱਡਦਾ ਸਾਈਨ ਥੀਟਾ ਦੇ ਬਿਹਾਫ ਤੇ ਉੱਡਦਾ।
ਲੱਗ ਰਿਹਾ ਵੀ ਉਹ ਮੇਨਸ ਤੱਕ ਪਹੁੰਚ ਹੀ ਨਹੀਂ ਪਾਉਣਗੇ ਫਿਰ।
ਪਹੁੰਚੀ ਨਹੀਂ ਜੀ, ਪਹੁੰਚ ਤਾਂ ਬਾਅਦ ਦੀ ਗੱਲ ਆ ਨਾ, ਮੇਨ ਤੱਕ ਤਾਂ ਉਹ ਤਾਂ ਪਹਿਲੀ ਜਦੋਂ 32 ਕੁਐਸਚਨ, ਬਿਲਕੁਲ ਜੀ, ਉਹਦਾ 32 ਦੀ ਅਸੀਂ ਉਹ ਲਾ ਕੇ ਬਾਈਨਰੀ ਉਦੋਂ ਪਹਿਲਾਂ ਹੀ ਉਹਨਾਂ ਨੂੰ ਐਲੀਮੀਨੇਟ ਕਰਤਾ, ਤੇ ਉੱਤੋਂ ਪੇਪਰ ਔਖਾ ਕਰਤਾ, ਤੇ ਉੱਤੋਂ ਬੇਈਮਾਨੀ ਆ ਇੱਕ ਲੈਟਰ ਬੇਈਮਾਨੀ ਚੋਂ ਨਿਕਲਿਆ ਲੱਗਦਾ ਗਾ।
ਦੋ ਤਿੰਨ ਪੜਾਅ ਹੁੰਦੇ ਨੇ।
ਅਸੀਂ ਉਹਨਾਂ ਨੂੰ ਕਿਹਾ ਗਿਆ ਵੀ ਆਹ ਪੇਪਰ ਆਊਗਾ ਤੇ ਉਲਟਾ ਪੇਪਰ ਅਸੀਂ ਉਦੋਂ ਵੀ ਘਟਾ ਦਿੱਤਾ ਗਿਆ ਪਹਿਲਾਂ ਨਾਲੋਂ। ਦੇਖੋ ਜੀ, ਯੂਨੀਵਰਸਿਟੀਆਂ ਰਿਸਰਚ ਲਈ ਹੁੰਦੀਆਂ ਨੇ, ਸਮਾਜ ਨੂੰ ਗਿਆਨ ਦੇ ਲਈ ਹੁੰਦੀਆਂ ਨੇ, ਜਿੱਥੋਂ ਨਵੀਆਂ ਖੋਜਾਂ ਨੇ ਹੋਣਾ ਹੁੰਦਾ। ਪਰ ਪੰਜਾਬੀ ਯੂਨੀਵਰਸਿਟੀ ਨੂੰ ਅੱਜ 12ਵੀਂ ਤੋਂ ਬਾਅਦ ਦੇ ਕੋਰਸ ਸ਼ੁਰੂ ਕਰਕੇ ਸਕੂਲ ਬਣਾ ਦਿੱਤਾ ਗਿਆ। ਖੋਜਾਂ ਹੋਣ ਦੀ ਥਾਂ ਤੇ ਉੱਥੇ ਇਹ ਲੱਗਦਾ ਵੀ ਇੱਕ ਸਕੂਲ ਦਾ ਮਾਹੌਲ ਹੁੰਦਾ ਜਿਵੇਂ।
ਆਰਥਿਕ ਤੌਰ ਤੇ ਉਹਨੂੰ ਇੰਨਾ ਲੁੱਟਿਆ ਗਿਆ ਉੱਥੋਂ ਦੇ ਨੈਪੋਟਿਜ਼ਮ ਨੇ, ਪਰਿਵਾਰਵਾਦ ਨੇ, ਵੀ ਇੱਕ ਪਰਿਵਾਰ ਦੇ 8-8 ਜੀ ਨੇ ਜਿਹੜੇ ਉੱਥੇ ਜਦੋਂ ਤੁਸੀਂ ਥੋੜ੍ਹਾ ਜਿਹਾ ਦੇਖੋਗੇ ਨੌਕਰੀਆਂ ਤੇ ਲੱਗੇ ਹੋਏ ਨੇਗੇ। ਤੇ ਉਦੋਂ ਬਿਨਾਂ ਗ੍ਰਾਂਟਾਂ ਵਧੀਆਂ ਨੇ, ਪ੍ਰੋਫੈਸਰਾਂ ਦੀਆਂ ਰਿਟਾਇਰਮੈਂਟਾਂ ਘਟੀਆਂ ਨੇ, ਤੇ ਪਰ ਯੂਨੀਵਰਸਿਟੀ ਫੇਰ ਵੀ ਕਰਜ਼ੇ 'ਚ ਡੁੱਬ ਰਹੀ ਆ, ਕਿਉਂਕਿ ਉਹ ਸਰਕਾਰ ਤਾਂ ਨਹੀਂ ਚਾਹੁੰਦੀ ਤੇ ਉਹ ਦਬਾਅ ਤਾਂ ਰਹੇ ਨੇ ਵੀ ਜੇ ਇਹ ਆਮ ਘਰਾਂ ਦੇ ਧੀ ਪੁੱਤ ਇਲੈਕਸ਼ਨ ਦੇ ਵਿੱਚ ਆ ਗਏ ਤਾਂ ਇਹਨਾਂ ਦਾ ਇੱਕ ਉੱਦਾਂ ਦਾ ਤਜਰਬਾ ਤੇ ਆ ਜਾਊਗਾ ਤੇ ਮੇਨ ਪੋਲਿਟਿਕਸ ਦੇ ਵਿੱਚ ਆ ਜਾਣਗੇ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ kulwindersinghchhaleri। PPSC ਦਾ ਇੱਕ ਪੇਪਰ ਹੋਇਆ ਜਿਸ ਨੂੰ ਲੈ ਕੇ ਮਿਸਲ ਸਤਲੁਜ ਦੇ ਯੂਥ ਵਿੰਗ ਦੇ ਵੱਲੋਂ ਜਿਹੜਾ ਹੈ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੇ ਵਿੱਚ ਬਹੁਤ ਸਾਰੇ ਇਤਰਾਜ਼ ਉਸ ਪੇਪਰ ਦੇ ਉੱਤੇ ਜਤਾਏ ਗਏ ਨੇ। ਆਖਰਕਾਰ ਉਹ ਇਤਰਾਜ਼ ਕੀ ਨੇ, ਕੀ ਅਜਿਹਾ ਹੈ ਜਿਸ ਨੂੰ ਲੈ ਕੇ ਜਿਹੜਾ ਮਿਸਲ ਸਤਲੁਜ ਦਾਅਵਾ ਕਰ ਰਹੀ ਹੈ ਕਿ ਪੰਜਾਬ ਦੇ ਨੌਜਵਾਨਾਂ ਦੇ ਨਾਲ ਭਵਿੱਖ ਦੇ ਨਾਲ ਜਿਹੜਾ ਉਹ ਵੱਡਾ ਖਿਲਵਾੜ ਕੀਤਾ ਰਿਹਾ। ਸਾਡੇ ਨਾਲ ਯਾਦਵਿੰਦਰ ਯਾਦੂ ਜਿਹੜੇ ਨੇ ਉਹ ਮੌਜੂਦ ਨੇ। ਬਾਈ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਸਭ ਤੋਂ ਪਹਿਲਾਂ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰੋਗੇ ਜਿਹੜਾ PPSC ਦਾ ਪੇਪਰ ਆ ਉਹਦੇ 'ਚ ਇਤਰਾਜ਼ ਕੀ ਆ, ਉਹ ਅਜਿਹਾ ਕੀ ਹੈ ਕਿ ਤੁਹਾਨੂੰ ਪ੍ਰੈਸ ਕਾਨਫਰੰਸ ਕਰਨੀ ਪਈ?
ਦੇਖੋ ਜੀ, ਜਿਹੜੀਆਂ ਸਰਵਿਸ ਹੁੰਦੀਆਂ ਨੇ ਇਹਨਾਂ ਵਿੱਚ ਦੋ ਤਰ੍ਹਾਂ ਦੀ ਭਰਤੀ ਹੁੰਦੀ ਆ। ਇੱਕ ਹੁੰਦੀ ਆ UPSC ਰਾਹੀਂ, ਜਿਹੜੀ ਕਿ ਕੇਂਦਰ ਸਰਕਾਰ ਕਰਦੀ ਆ, ਸਾਡੇ ਜਿਹੜੇ IAS IPS ਉਹਨਾਂ ਨੂੰ ਕੇਂਦਰ ਤੋਂ ਆਉਂਦੇ ਨੇ। ਇੱਕ ਹੁੰਦੀ ਆ PPSC ਦੀ ਭਰਤੀ, ਜਿਹੜੇ ਸਾਡੇ DSP rank ਤੋਂ, SDM ਤੋਂ ਪ੍ਰਮੋਟ ਹੋ ਕੇ ਅੱਗੇ ਜਾਂਦੇ ਨੇ, ਉਹ DIG, DIG, ADGP rank ਤੱਕ ਸਾਡੇ DSP ਤੇ ਦੂਜੇ ਪਾਸੇ DC ਜਾਂ ਉਦੋਂ ਅੱਗੇ ਦੀਆਂ ਜਿਹੜੀਆਂ ਪੋਸਟਾਂ ਨੇ ਉੱਥੇ ਜਾਂਦੇ ਨੇ। BDPO ਜਿਹੜੇ ਮਤਲਬ ਟੈਕਸੇਸ਼ਨ ਦੇ ਵਿੱਚ ਸਾਡੇ ਜਿਹੜੇ ਉਹ ਭਰਤੀ ਇਹ PPSC ਕਰਦੀ ਆ। ਅੱਜ ਦਾ ਜਿਹੜਾ ਇਹ ਮਸਲਾ ਇਹ ਹੈਗਾ ਵੀ ਜਿਹੜੇ ਇਸ ਵਾਰ 322 ਜਿਹੜੀਆਂ ਅਸਾਮੀਆਂ ਦੀ ਭਰਤੀ ਕੀਤੀ ਜਾਂਦੀ ਸੀ, ਉਹਦੇ ਵਿੱਚ ਸਰਕਾਰ ਨੇ ਇੱਕ ਬੇਈਮਾਨੀ ਕੀਤੀ ਆ। ਬੇਈਮਾਨੀ ਕੀ ਕੀਤੀ ਆ ਵੀ ਅੱਗੇ ਇੱਕ ਪੇਪਰ ਦਾ ਪੈਟਰਨ ਹੁੰਦਾ ਹੈਗਾ, ਪੇਪਰ ਦੇ ਪੈਟਰਨ ਦੇ ਮੁਤਾਬਕ ਪੇਪਰ ਇੱਕ ਲਗਾਤਾਰਤਾ ਦੇ ਵਿੱਚ ਚੱਲਿਆ ਆਉਂਦਾ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਪਿਛਲੇ ਸਮੇਂ ਤੋਂ ਦਾਅਵੇ ਕਰਦੇ ਆਉਂਦੇ ਨੇ ਵੀ ਅਸੀਂ ਪੰਜਾਬੀਆਂ ਦੇ ਰਾਖੇ, ਪੰਜਾਬੀ ਨੂੰ ਪ੍ਰਮੋਟ ਕਰਨ ਵਾਲੇ ਹੈਗੇ, ਪਰ ਇਹਨਾਂ ਪੇਪਰਾਂ ਦੇ ਵਿੱਚੋਂ ਜਿਹੜੀ ਉਹਨਾਂ ਦੀ ਅਸਲੀਅਤ ਆ ਉਹ ਝਲਕ ਰਹੀ ਹੈਗੀ। ਹੁਣ ਉਹ ਕਿਵੇਂ ਝਲਕ ਰਹੀ ਹੈਗੀ? ਜਿਹੜਾ ਇੱਕ CSAT ਦਾ ਪੇਪਰ, ਦੋ ਪੇਪਰ ਹੁੰਦੇ ਨੇ ਜੀ, ਪਹਿਲਾ ਹੁੰਦਾ GS ਦਾ, ਜਨਰਲ ਸਟੱਡੀਜ਼, ਇੱਕ CSAT ਦਾ ਪੇਪਰ ਹੁੰਦਾ ਗਾ ਜਿਹੜਾ ਸਿਵਲ ਸਰਵਿਸ ਐਪਟੀਟਿਊਡ ਟੈਸਟ। ਜਿਹੜਾ ਸਿਵਲ ਸਰਵਿਸ ਟੈਸਟ ਆ ਉਹਦੇ ਵਿੱਚ 4 ਜਾਂ 5 ਕੰਪੋਨੈਂਟ ਨੇ ਜਿਹੜੇ ਉਹ ਪਾਏ ਜਾਂਦੇ, ਜਿਹਦੇ ਵਿੱਚੋਂ ਮੈਥ, ਰੀਜ਼ਨਿੰਗ, ਕਮਿਊਨੀਕੇਸ਼ਨ, ਇੰਗਲਿਸ਼ ਤੇ ਪੰਜਾਬੀ ਮੇਨ ਇਹ ਕੰਪੋਨੈਂਟ ਨੇ। ਉਹਦੇ ਵਿੱਚ ਕੀ ਹੁੰਦਾ, ਸਾਰਿਆਂ ਦੀ ਇੱਕ ਵੇਟੇਜ ਹੁੰਦੀ ਲਗਭਗ ਵੀ ਅਪਰੋਕਸੀਮੇਟਲੀ ਤੈਅ ਨਹੀਂ ਹੈਗੀ, ਪਰ ਇੱਕ ਤੈਅ ਵਾਂਗੂ ਆਉਂਦੀ ਹੈ ਵੀ ਇੰਨੀ ਕੁ ਪੰਜਾਬੀ ਆਉਂਦੀ ਹੈ। ਇਸ ਵਾਰ ਕੀ ਹੋਇਆ, ਜਿਹੜੀ ਸਰਕਾਰ ਪੰਜਾਬੀ ਦੇ ਦਾਅਵੇ ਕਰਦੀ ਸੀ ਉਹਨਾਂ ਨੇ ਪੰਜਾਬੀ ਦੇ ਸਿਰਫ 8 ਸਵਾਲ ਪੁੱਛੇ ਨੇ। 80 ਸਵਾਲਾਂ ਦੇ ਵਿੱਚੋਂ ਕੁੱਲ 8 ਸਵਾਲ ਪੁੱਛੇ ਨੇਗੇ। ਜੇ ਪਿਛਲੇ ਸਾਲਾਂ ਦੇ ਅੰਕੜੇ ਦੇਖੇ ਹੋਣ, ਜਿਹੜੀਆਂ ਸਰਕਾਰਾਂ ਨੇ ਦਾਅਵੇ ਨਹੀਂ ਕੀਤੇ, ਤਾਂ 2015 ਦੇ ਵਿੱਚ 19 ਸਵਾਲ ਪੁੱਛੇ ਗਏ ਸੀ ਪੰਜਾਬੀ ਦੇ ਵਿੱਚ, 2018 ਦੇ ਵਿੱਚ 15 ਸਵਾਲ ਪੁੱਛੇ ਗਏ ਸੀ ਪੰਜਾਬੀ ਤੋਂ।
ਤੇ ਇਹ ਜਿਹੜਾ ਸਭ ਤੋਂ ਪਹਿਲੀ ਗੱਲ ਤਾਂ ਇਹ, ਤੇ ਉਦੋਂ ਗਾਂਹ ਦੀ ਗੱਲ ਅੱਗੇ ਇਸ ਪੇਪਰ ਦੇ ਨੰਬਰ ਜੁੜ ਕੇ ਮੈਰਿਟ ਬਣਦੀ ਸੀ। ਇਸ ਵਾਰ ਸਰਕਾਰ ਨੇ ਕਹਿ ਦਿੱਤਾ ਗਿਆ ਵੀ ਇਸ ਪੇਪਰ ਦੇ ਵਿੱਚੋਂ 40% ਅੰਕ ਲੈਣੇ, ਭਾਵ 32 ਪ੍ਰਸ਼ਨ ਜ਼ਰੂਰੀ ਨੇ ਤੁਹਾਡੇ ਪਾਸ ਹੋਣੇ। ਜਦੋਂ ਤੁਸੀਂ ਪੰਜਾਬੀ ਦੇ, ਜਿਹੜਾ ਕਿ ਆਮ ਵਿਦਿਆਰਥੀ ਇੱਕ ਈਜ਼ੀ ਪਾਸ ਕਰ ਸਕਦਾ, ਉਹ 8 ਸਵਾਲ ਪਾਓਗੇ, ਤਾਂ ਮੈਥ ਦੇ ਵਿੱਚੋਂ ਤੁਸੀਂ ਲਗਭਗ 64 ਦੇ, ਚਾਹੇ ਰੀਜ਼ਨਿੰਗ ਦੇ ਹੋਣ, ਨੂਮੈਰੀਕਲ ਦੇ ਪਾ ਦੋਗੇ, ਤਾਂ ਆਮ ਜਿਹੜਾ ਪਿੰਡ ਦੇ ਜਾਂ ਸਰਕਾਰੀ ਸਕੂਲ ਦੇ ਵਿੱਚੋਂ ਪੜ੍ਹਿਆ ਹੋਇਆਗਾ ਉਹ ਵਿਦਿਆਰਥੀ ਇਹ ਪੇਪਰ ਪਾਸ ਹੀ ਨਹੀਂ ਕਰ ਸਕੂਗਾ। ਤੁਸੀਂ ਉਹਨੂੰ ਪਹਿਲਾਂ ਹੀ ਕੱਢ ਦਿੱਤਾ ਗਿਆ। ਜੇ ਗੱਲ ਕਰੀਏ ਮੇਨ ਪੇਪਰ ਦੀ, GS ਦਾ ਪੇਪਰ ਆ ਜੀ, ਜਨਰਲ ਸਟੱਡੀ ਦਾ ਪੇਪਰ ਆ, ਇਹਦੇ ਵਿੱਚੋਂ 100 ਦੇ ਵਿੱਚੋਂ ਕੁੱਲ 5 ਸਵਾਲ ਪੰਜਾਬ ਨਾਲ ਪਾਏ ਗਏ ਨੇ, ਜਿਹਦੇ ਵਿੱਚੋਂ 3 ਕੁ ਸਵਾਲ ਸਾਹਿਤ ਨਾਲ ਤੇ 2 ਸਵਾਲ ਪੰਜਾਬ ਦੇ, ਇੱਕ ਤਾਂ ਮਹਾਰਾਜਾ ਉਹਦੇ ਐਂਗਲੋ ਸਿੱਖ ਵਾਰ ਦੇ ਸਮੇਂ ਜਿਹਦਾ ਪਾਇਆ ਗਿਆ ਤੇ ਇੱਕ ਜਿਹੜਾ ਪਾਇਆ ਗਿਆ ਸਵਾਲ ਉਹ ਗੁਰੂ ਨਾਨਕ ਦੇਵ ਦੇ ਸਮਕਾਲੀ, ਮਤਲਬ ਗੁਰੂਆਂ ਦੇ ਸਮੇਂ ਬਾਰੇ ਇਤਿਹਾਸ 'ਚੋਂ ਕੋਈ ਉੱਦਾਂ ਸਵਾਲ ਨਹੀਂ ਪੁੱਛੇ ਗਏ। ਮਹਾਰਾਜਾ ਰਣਜੀਤ ਸਿੰਘ ਦੇ ਕਾਲ ਜਾਂ ਜਿਹੜਾ ਹੋਰ ਪੰਜਾਬ ਦੇ ਬੰਦੀ, ਪੰਜਾਬ ਦੀ ਇਕਨੋਮੀ 'ਚੋਂ, ਪੰਜਾਬ ਦੀ ਜੀਓਗ੍ਰਾਫੀ 'ਚੋਂ ਇੱਕ ਵੀ ਸਵਾਲ ਨਹੀਂ ਪੁੱਛਿਆ ਗਿਆ ਹੈਗਾ। ਜੇ ਇਹਦੇ ਵਿੱਚੋਂ ਸਵਾਲਾਂ ਦੀ ਗੱਲ ਕਰੀਏ ਤਾਂ ਇਹ ਸਿਰਫ ਇਸ ਵਾਰ 5% ਹੈ ਜਿਹੜਾ ਉਹ ਪੰਜਾਬ ਨੂੰ ਕਵਰ ਕੀਤਾ ਗਿਆ ਪੂਰੇ ਪੇਪਰ ਦੇ ਵਿੱਚੋਂ, ਪੰਜਾਬੀ ਦੇ ਪੰਜਾਬ ਦੇ PPSC ਦੇ ਪੇਪਰ ਦੇ ਵਿੱਚੋਂ, ਜਿਹਨੂੰ ਪੰਜਾਬ ਸਰਵਿਸ ਕਮਿਸ਼ਨ ਕਹਿੰਦਾ ਵੀ ਪੰਜਾਬ ਦੇ ਲੋਕਾਂ ਲਈ ਸਰਵਿਸ ਦੇਣ ਲਈ, ਉਹਦੇ ਵਿੱਚ ਸਿਰਫ 5 ਸਵਾਲ।
ਪੂਰੇ ਪੇਪਰ 'ਚੋਂ।
ਜੇ ਪਿਛਲੇ ਪੇਪਰਾਂ ਦੀ ਗੱਲ ਕਰੀਏ, ਜਿਵੇਂ ਪਿਛਲੀਆਂ ਸਰਕਾਰਾਂ ਸਮੇਂ ਪੇਪਰ ਹੋਏ, 2015 ਦੇ ਵਿੱਚ 17 ਸਵਾਲ ਪੁੱਛੇ ਗਏ ਜੀ, 2018 ਦੇ ਵਿੱਚ 10 ਸਵਾਲ ਪੁੱਛੇ ਗਏ। ਪਰ ਉਹਨਾਂ ਸਰਕਾਰਾਂ ਨੇ ਇਹ ਦਾਅਵਾ ਨਹੀਂ ਸੀ ਕਰਿਆ ਵੀ ਅਸੀਂ ਪੰਜਾਬ ਦੇ ਵਿੱਚੋਂ ਸਵਾਲ ਪੁੱਛਾਂਗੇ। ਆਹ ਤੁਹਾਨੂੰ ਮੈਂ ਇੱਕ ਲੈਟਰ ਦਿਖਾਉਣਾ ਹੈਗਾ। PPSC ਦੇ ਚੇਅਰਮੈਨ ਜਤਿੰਦਰ ਸਿੰਘ ਔਲਖ ਨੇ, ਜਿਹੜੇ ਕਿ ADGP retire ਹੋਏ ਨੇ, ਉਹ ਜਦੋਂ ਚੇਅਰਮੈਨ ਸੀ ਉਹਨਾਂ ਨੇ ਇੱਕ ਲੈਟਰ ਕੱਢਿਆ 3 ਜਨਵਰੀ 2025 ਨੂੰ ਵੀ ਇਸ ਵਾਰ ਜਿਹੜਾ ਹੈਗਾ ਪੇਪਰ ਵਿਦਿਆਰਥੀਆਂ ਦੀ ਸੌਖ ਲਈ 40% ਕੱਟ ਆਫ, ਭਾਵ ਵੀ ਮੈਥ ਘੱਟ ਹੋਊ ਵੀ ਪੰਜਾਬੀ ਉਵੇਂ ਆ ਕੇ ਪੇਂਡੂ ਵਰਗ ਦੇ ਜਿਹੜੇ ਵਿਦਿਆਰਥੀਆਂ ਨੂੰ ਐਨਹਾਂਸ ਕਰਨ ਲਈ ਕਰਿਆ ਜਾਊਗਾ। ਤੇ ਇਸ ਵਾਰ ਸਪੈਸ਼ਲੀ ਹਿਸਟਰੀ, ਕਲਚਰ, ਇਕਨੋਮੀ ਤੇ ਜੀਓਗ੍ਰਾਫੀ ਪੰਜਾਬ ਦੇ ਨੌਜਵਾਨਾਂ ਨੂੰ ਇੱਥੋਂ ਲੱਗਦਾ ਵੀ ਇੱਕ ਸਾਜ਼ਿਸ਼ ਤਹਿਤ, ਬੇਈਮਾਨੀ ਤਹਿਤ ਸਰਕਾਰ ਨੇ ਪੰਜਾਬ ਬਾਰੇ ਪੜ੍ਹਨ ਲਾ ਦਿੱਤਾ ਗਿਆ ਆਮ ਵਰਗ ਨੂੰ, ਤੇ ਜਿਹੜਾ ਸਨਾਵਰਾਂ 'ਚ ਪੜ੍ਹਿਆ ਹੋਇਆ ਜਾਂ ਜਿਹੜੇ ਦੂਜੇ ਸੂਬਿਆਂ 'ਚ ਪੜ੍ਹੇ ਹੋਏ ਨੇਗੇ ਉਹਨਾਂ ਨੂੰ ਜਿਹੜਾ UPSC ਤਿਆਰੀ ਕਰਦੇ ਨੇ ਉਹਨਾਂ ਲਈ ਇਹ ਕਰਤਾ ਵੀ ਤੁਸੀਂ 95% ਸਿਲੇਬਸ ਕਵਰ ਕਰ ਲਓ ਤੇ ਜਿਹੜਾ ਤੁਸੀਂ ਆਲਰੇਡੀ ਪੜ੍ਹ ਰਹੇ ਹੋ 95% ਹਿੱਸਾ ਉਹੀ ਪੜ੍ਹ ਲਓ। ਜੇ ਤੁਸੀਂ 5 ਛੱਡ ਦੋਗੇ ਤੁਹਾਨੂੰ ਤਾਂ ਵੀ ਕੋਈ ਫਰਕ ਨਹੀਂ, ਤੇ ਆਲਰੇਡੀ ਜਿਹੜੇ ਪੜ੍ਹ ਰਹੇ ਨੇ। ਪਰ ਪੰਜਾਬ ਦੇ ਨੌਜਵਾਨਾਂ ਨੂੰ ਕਹਤਾ ਵੀ ਤੁਸੀਂ ਪੰਜਾਬ ਦਾ ਪੜ੍ਹੋ ਤੇ ਤੁਹਾਡੇ ਲਈ ਉਦੋਂ ਪੇਪਰ ਕੀਤਾ ਜਾਊਗਾ। ਆਹ ਤੁਹਾਡੇ ਸਾਹਮਣੇ ਇਹ ਹਾਲ ਨੇ।
ਯਾਰ ਵੀਰ, ਮੈਨੂੰ ਇੱਕ ਗੱਲ ਹੋਰ ਸਮਝਾਇਓ ਵੀ ਜੇਕਰ ਇਹ ਪੇਪਰ ਦੇ ਵਿੱਚ ਅੱਗੇ ਸਵਾਲ ਵੱਧ ਆਉਂਦੇ ਆ, ਇਸ ਵਾਰ ਘੱਟ ਆ ਗਏ, ਉਹਦਾ ਫਰਕ ਕੀ ਹੈ?
ਫਰਕ ਮੈਰਿਟ ਤੇ ਆ ਜੀ। UPSC ਤਿਆਰੀ ਕਰਦਾ ਬੱਚਾ ਇੱਕ ਆਮ ਪਿੰਡ ਦੇ ਵਿੱਚੋਂ ਪੜ੍ਹਿਆ ਨਹੀਂ, ਪੰਜਾਬ ਬਾਰੇ ਉਹ ਵੱਧ ਪੜ੍ਹਿਆ ਹੈਗਾ, ਉਹਨੇ ਨੰਬਰ ਉਹ 5 ਤਾਂ ਉਹਦੇ ਪੱਕੇ ਨੇ ਨਾ ਜਾਂ 7 10। ਦੂਜੇ ਨੇ ਜੇ ਉਹ ਪੰਜਾਬ ਬਾਰੇ ਇੱਕ ਪੋਰਸ਼ਨ ਨੂੰ ਛੱਡ ਹੀ ਦੂ, 95% ਦੇ ਵਿੱਚੋਂ ਉਹਨੇ ਨੰਬਰ ਲੈਣੇ। ਜਿਹੜੇ ਦੂਜੇ ਬੱਚੇ ਨੇ 95% ਚੋਂ ਲੈਣੇ ਨੇ। ਪੰਜਾਬ ਦੇ ਨੌਜਵਾਨ ਨੇ ਵੀ 80% ਤੋਂ ਪੜ੍ਹਨਾ ਹੀ ਪੜ੍ਹਨਾ, ਪਰ ਜਿੱਥੇ ਉਹਨੇ ਕੰਮ ਕਰਨਾ ਸਰਕਾਰ ਦਾਅਵੇ ਕਰਦੀ ਆ ਤੇ ਲੈਟਰ ਕੱਢਦੀ ਹੈਗੀ ਅਫੀਸ਼ੀਅਲੀ ਵੀ ਅਸੀਂ ਪੰਜਾਬ ਚੋਂ ਪੁੱਛਾਂਗੇ, ਫੇਰ ਪੰਜਾਬ ਚੋਂ ਪੁੱਛਿਆ ਕਿਉਂ ਨਹੀਂ ਜੀ ਸਵਾਲ?
ਬਿਹਾਈਂਡ ਦਾ ਮਾਈਂਡ ਕੀ ਆ, ਪਿੱਛੇ ਦਿਮਾਗ ਕੀ ਹੈ ਇਸ
ਮਾਈਂਡ ਦੇ ਆ ਜੀ, ਇੱਕ ਖਾਸ ਤਬਕੇ ਨੂੰ ਇੱਥੇ ਫਿੱਟ ਕਰਨਾ ਚਾਹੁੰਦੇ ਨੇ। ਜਿਵੇਂ ਪਹਿਲਾਂ ਵੀ ਦਿੱਲੀ ਤੋਂ ਇਹ ਸਰਕਾਰ ਚੱਲ ਰਹੀ ਆ, ਹੋਰਾਂ ਵਰਗਾਂ ਦਿਆਂ ਨੂੰ ਪੰਜਾਬ ਪੱਧਰ ਦੀ ਇੱਕ ਦੋ ਵਾਰ ਪੇਪਰ ਹੁੰਦਾ ਸਾਲ ਵਿੱਚ, ਉਹ ਪੇਪਰ ਪਾਸ ਕਰਾ ਕੇ ਪੰਜਾਬੀ ਪੱਧਰ ਦਾ ਜਸਟ ਸਾਡੀ ਤਾਂ ਮੰਗ ਇਹ ਆ ਨਾ ਵੀ ਜਿਹਨੇ ਉਸ ਸਮੇਂ 10ਵੀਂ ਜਦੋਂ ਕੀਤੀ ਆ, ਉਦੋਂ ਪੰਜਾਬੀ ਪੜ੍ਹੀ ਹੋਵੇ। ਪਰ ਪੰਜਾਬ ਦੇ ਵਿੱਚ ਕੀ ਚੱਲ ਰਿਹਾ ਵੀ ਤੁਸੀਂ ਆਓ ਕਦੋਂ ਵੀ ਇੱਥੇ ਭਾਸ਼ਾ ਵਿਭਾਗ ਜਾਂ ਹੋਰ ਵੀ ਇੱਕ ਅਦਾਰੇ ਪੇਪਰ ਲੈ ਰਹੇ ਨੇ ਵੀ ਦੋ ਵਾਰ ਪੇਪਰ ਹੁੰਦਾ, ਉਹ ਸੌਖਾ ਆ ਪੇਪਰ, ਤੁਹਾਨੂੰ ਪਤਾ ਹੀ ਆ ਕਿਵੇਂ।
ਉਹ ਜਿਹੜਾ ਮੈਰਿਟ 10ਵੀਂ ਵਾਲਾ ਜਿਹੜਾ ਪੇਪਰ ਦੀ ਗੱਲ ਕਰਦੇ ਹੋ ਲਾਜ਼ਮੀ।
ਹਾਂ, 10ਵੀਂ ਪੱਧਰ ਦਾ ਇੱਕ ਬੰਦਾ ਐਮਏ ਦੇ ਪੱਧਰ ਤੇ ਜਾ ਕੇ 10ਵੀਂ ਦਾ ਪੇਪਰ ਦੇ ਰਿਹਾ ਤੇ ਇੱਕ ਬੰਦੇ ਨੇ 10ਵੀਂ 'ਚ ਉਸ ਸਮੇਂ ਪੇਪਰ ਦਿੱਤਾ, ਫਰਕ ਆ ਨਾ ਦੋਨਾਂ 'ਚ।
ਹਾਂ
ਸੋ ਇਸ ਕਰਕੇ ਇਹ ਜਿਹੜੇ ਪਲੈਨਿੰਗ ਇਹ ਆ ਵੀ ਇਸ ਵਾਰ ਭਰਤੀ ਆਉਣੀ ਆ, ਨਾ ਤਾਂ ਇਹ ਪਹਿਲਾਂ 4 ਸਾਲ ਭਰਤੀ ਕੱਢੀ ਗਈ ਤੇ ਨਾ ਇਦੋਂ 4 ਸਾਲ ਬਾਅਦ ਭਰਤੀ ਆਵੇ ਜਿਸ ਹਿਸਾਬ ਤੇ ਗਿਣਤੀ ਆ, ਕਿਉਂਕਿ ਪਹਿਲਾਂ ਹਰੇਕ 2 ਸਾਲ ਬਾਅਦ ਭਰਤੀ ਆਉਂਦੀ ਸੀ, ਇਸ ਵਾਰ ਜਿਹੜੀ ਇਹ ਭਰਤੀ ਆ ਉਹ 4 ਸਾਲ ਬਾਅਦ ਭਰਤੀ ਆਈ ਆ।
ਹਾਂ,
ਹੁਣ
ਉਹਦਾ ਵੀ ਕੀ ਪਿਛਲੀ ਗੱਲ ਤੁਹਾਨੂੰ ਕੀ ਲੱਗਦੀ ਹੈ ਵੀ ਕੀ ਹੈ?
ਦੇਖੋ ਜੀ, ਇਹ ਆ ਵੀ ਹੁਣ ਜਾਂਦੇ ਸਮੇਂ ਕੀ ਆਪਦੇ ਬੰਦੇ ਭਰਤੀ ਕਰ ਜੀਏ ਇਸ ਪੈਟਰਨ ਦੇ ਤਰੀਕੇ ਉਹ ਖਾਸ ਵਰਗ ਦੇ, ਤੇ ਉਦੋਂ ਬਾਅਦ ਮੁੜ ਕੇ ਦੇਖੀ ਜਾਊਗਾ ਵੀ ਕੋਈ ਭਰਤੀ ਹੋਵੇ।
ਹੂੰ
ਤੇ ਇਹਦੇ ਨਾਲ ਵਿਦਿਆਰਥੀਆਂ ਦੇ ਇੰਪੈਕਟ ਇਹ ਪੈਣਾ ਵੀ ਜਿਹੜਾ ਵਿਦਿਆਰਥੀ ਇਸ ਵਾਰ ਖੁੰਝ ਗਿਆ ਉਹਨੂੰ ਦੁਬਾਰੇ ਮੌਕਾ ਨਹੀਂ ਮਿਲਣਾ। ਹੁਣ ਤੁਸੀਂ ਦੇਖੋ 2013 'ਚ ਪੇਪਰ ਹੋਇਆ, 15 'ਚ ਹੋਇਆ, 18 'ਚ ਹੋਇਆ, 21 'ਚ ਹੋਇਆ ਤੇ 25 'ਚ ਹੋਇਆ।
ਹੂੰ
ਇਹਦਾ ਮੇਨ ਤਾਂ 26 'ਚ ਹੋਣਾ ਨਾ, ਜਿਵੇਂ ਲਾ ਲਓ।
ਹਾਂ
ਇਹ ਤੁਸੀਂ ਦੇਖੋ ਵੀ ਪਿਛਲੇ 9 ਸਾਲਾਂ ਦੇ ਵਿੱਚ 4 ਵਾਰ ਭਰਤੀ ਹੁੰਦੀ ਆ ਤੇ ਇਸ ਵਾਰ ਸਿਰਫ ਇੱਕ ਵਾਰ ਭਰਤੀ ਹੋ ਰਹੀ ਆ 4 ਸਾਲਾਂ ਬਾਅਦ।
ਹਾਂ, 4 ਸਾਲਾਂ ਬਾਅਦ।
ਤੇ ਇਹਦੇ ਵਿੱਚ ਕੀ ਆ ਵੀ ਜਿਹੜੇ ਇਹ ਹੋ ਸਕਦਾ ਵੀ ਇਹ ਬਿਨਾਂ ਲੋੜ ਤੋਂ ਭਰਤੀ ਕੀਤੇ ਜਾਂਦੇ ਹੋਣ ਆਪਦੇ ਬੰਦਿਆਂ ਨੂੰ ਫਿੱਟ ਕਰਨ ਲਈ, ਕਿਉਂਕਿ ਐਗਜ਼ੀਕਿਊਟਿਵ ਦੇ ਵਿੱਚ ਜਿਹੜੇ ਆ 46 ਬੰਦੇ ਤੇ 17 ਡੀਐਸਪੀ ਭਰਤੀ ਹੋਣੇ ਨੇ।
ਹੂੰ
ਜੇ ਹੋ ਸਕਦਾ ਡੀਐਸਪੀ, ਕਿਉਂਕਿ ਗਰਾਊਂਡ ਤੇ ਜਿਹੜੇ ਸਿਪਾਹੀਆਂ ਦੀ ਗਿਣਤੀ ਆ ਉਹ ਨਫਰੀ ਹੈ ਨਹੀਂ ਸਰਕਾਰ ਕੋਲੇ।
ਹੂੰ
ਪੰਜਾਬ ਦੇ ਵਿੱਚ ਪੁਲਿਸ ਕੋਲੇ ਥਾਣਿਆਂ ਦੇ ਵਿੱਚ ਕੰਮ ਕਰਨ ਲਈ ਸਿਪਾਹੀਆਂ ਦੀ ਨਫਰੀ ਨਹੀਂ ਹੈ, ਇਕੱਲੀ ਅਫਸਰਸ਼ਾਹੀ ਭਰਤੀ ਕੀਤੀ ਜਾ ਰਹੀ ਹੈ।
ਹੂੰ
ਜਿਸ ਹਿਸਾਬ ਤੇ ਡੀਐਸਪੀ ਭਰਤੀ ਪ੍ਰਮੋਟ ਹੋਏ ਨੇ ਸਬ ਇੰਸਪੈਕਟਰ ਜਾਂ ਇੰਸਪੈਕਟਰ, ਹੋ ਸਕਦਾ ਡੀਐਸਪੀਆਂ ਦੀ ਲੋੜ ਹੀ ਨਾ ਹੋਵੇ ਜੀ।
ਹੂੰ
ਜਿਵੇਂ ਪੰਜਾਬ ਦੇ ਵਿੱਚ ਡੀਜੀਪੀ ਇੱਕ ਹੁੰਦਾ, ਇੱਥੇ 8-8 ਡੀਜੀਪੀ ਲੱਗੇ ਹੋਏ ਨੇ।
ਹੂੰ
ਅਫਸਰਸ਼ਾਹੀ ਦੀ ਬਹੁਤਾਤ ਆ, ਜਿਹੜੀਆਂ ਲੋਕਾਂ ਦੀ ਸਰਵਿਸ ਲਈ ਕੰਮ ਕਰਨ ਵਾਲੇ ਉਹ ਭਰਤੀਆਂ ਨਹੀਂ ਕੀਤੀਆਂ ਜਾ ਰਹੀਆਂ। ਇਹ ਸਾਰੀ ਅਫਸਰਸ਼ਾਹੀ ਦੀ ਭਰਤੀ ਹੈਗੀ ਜਿਹੜੀ ਇਹ 322 ਦੀ ਗ੍ਰੇਡ ਏ ਦੀ ਪੋਸਟ।
ਮਤਲਬ ਜਿਹੜੀ ਦੋ ਵਾਰ ਚ ਭਰਤੀ ਨਿਕਲਣੀ ਸੀ ਉਹ ਇੱਕ ਵਾਰ ਚ ਕੱਢਤੀ ਇਕੱਠੀ, ਜਾਂ ਕਹਿ ਲਓ ਵੀ 2-2 ਸਾਲ ਬਾਅਦ ਨਿਕਲਦੀ।
ਦੇਖੋ ਜੀ, ਪਿਛਲੇ 4 ਸਾਲਾਂ ਦੇ ਵਿੱਚ ਜਿਹੜੀ ਭਰਤੀ ਦੀ ਮਿਕਦਾਰ ਹੈਗੀ, ਉਸ ਗੱਲ ਤੋਂ ਤਾਂ ਵਾਹਵਾ ਖੱਟਣ ਲਈ ਤਾਂ ਬਹੁਤ ਵਧੀਆ ਗੱਲ ਆ ਵੀ 322 ਬੰਦੇ ਭਰਤੀ ਕਰ ਰਹੇ ਹਾਂ ਅਸੀਂ ਵਾਹਵਾ ਖੱਟਣ ਲਈ।
ਹਾਂ ਹਾਂ
ਪਰ ਜਿਹੜੀ ਅਸਲੀਅਤ ਆ ਵੀ ਉਹ ਜਿੱਥੇ ਤੁਸੀਂ ਜੇ ਇੱਕ ਵਿਦਿਆਰਥੀ ਇਸ ਵਾਰ ਇੱਕ ਵਾਰ ਖੁੰਝ ਗਿਆ ਤਾਂ ਉਹਨੂੰ ਅਗਲੇ 2 ਸਾਲ ਬਾਅਦ ਤਾਂ ਮੌਕਾ ਮਿਲੇ ਨਾ ਉਹ, ਪਰ ਇਸ ਵਾਰ ਇਸ ਤਰੀਕੇ ਨਾਲ ਉਹ ਦੁਬਾਰਾ ਅਗਲੇ ਸਾਲਾਂ 'ਚ ਮੌਕਾ ਨਹੀਂ ਮਿਲੂਗਾ ਜਿਹੜਾ ਵਿਦਿਆਰਥੀ ਇਸ ਵਾਰ ਖੁੰਝ ਵੀ ਗਿਆ।
ਹਾਂ। ਤੁਸੀਂ ਕੀ ਰਣਨੀਤੀ ਜਿਹੜੀ ਆ ਅਪਣਾਈ ਹੈ? ਤੁਸੀਂ ਕੋਈ ਮੀਟਿੰਗ ਬਾਰੇ ਗੱਲ ਕੀਤੀ PCSC ਨਾਲ?
ਅਸੀਂ PPSC ਦੇ ਚੇਅਰਮੈਨ ਨੂੰ ਇਹਦੇ ਪ੍ਰਤੀ ਸਪਸ਼ਟੀਕਰਨ ਮੰਗਿਆ ਗਾ ਵੀ ਜਾਂ ਤਾਂ ਉਹ ਵਿਦਿਆਰਥੀਆਂ ਨੂੰ ਜਿੱਥੇ ਤੁਸੀਂ ਡੈਡਲਾਈਨ ਲਾਤੀ ਵੀ ਉਹ ਪਾਸ ਹੋਣੇ ਜ਼ਰੂਰੀ ਨੇ ਵਿਦਿਆਰਥੀ, ਮੈਥ ਕਰਕੇ ਜਿਹੜੇ ਵਿਦਿਆਰਥੀ ਫੇਲ ਹੁੰਦੇ ਨੇ, ਜਾਂ ਤਾਂ ਉਹਨਾਂ ਦੇ ਉਹ ਨੰਬਰ ਹੀ ਕਾਊਂਟ ਕੀਤੇ ਜਾਣ ਮੈਰਿਟ ਦੇ ਵਿੱਚ, ਜਾਂ ਕੋਈ ਇਹਦਾ ਕੋਈ ਢੁਕਵਾਂ ਹੱਲ ਕੱਢਿਆ ਜਾਵੇ। ਜੇ ਕੋਈ ਨਹੀਂ ਹੱਲ ਤਾਂ ਫਿਰ ਭਰਤੀ ਰੱਦ ਕੀਤੀ ਜਾਵੇ,
ਦੁਬਾਰਾ ਪੇਪਰ ਹੋਵੇ, ਮਤਲਬ।
ਦੁਬਾਰਾ ਪੇਪਰ ਹੋਵੇ, ਕੋਈ ਢੁਕਵਾਂ ਹੱਲ ਤਾਂ ਕੱਢਿਆ ਜਾਵੇ ਨਾ ਜੋ ਵਿਦਿਆਰਥੀਆਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਦਾ ਹੋਵੇ। ਪਿੰਡ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ ਤੁਸੀਂ ਅਕਸਰ ਗੱਲਾਂ ਕਰਦੇ ਹੋ ਵੀ ਏ ਸਕੁਅਰ ਬੀ ਸਕੁਅਰ ਨੇ ਕਿੱਥੇ ਕੰਮ ਆਉਣਾਗਾ, ਤੇ ਉਹ ਪੇਪਰਾਂ ਦੇ ਵਿੱਚ ਇਹਨਾਂ ਭਰਤੀਆਂ 'ਚ ਆ ਤੁਸੀਂ ਵੀ ਏ ਸਕੁਅਰ ਤੇ ਬੀ ਸਕੁਅਰ ਦੀ ਫੋਕਸ ਕੀਤਾਗਾ।
ਕੋਸ ਥੀਟਾ ਸਾਈਨ ਥੀਟਾ, ਉਹ ਕਹਿੰਦੇ ਵੀ ਇਹ ਤਾਂ ਕੰਮ ਹੀ ਨਹੀਂ ਆਉਂਦਾ।
ਹਾਂ, ਮੁੱਖ ਮੰਤਰੀ ਸਾਹਿਬ ਜਿਹੜਾ ਤੁਹਾਡਾ ਹੈਲੀਕਾਪਟਰ ਉੱਡਦਾ ਸਾਈਨ ਥੀਟਾ ਦੇ ਬਿਹਾਫ ਤੇ ਉੱਡਦਾ, ਉਹ ਵੀ ਜ਼ਰੂਰੀ ਆ, ਉਹਦੀ ਵੀ ਇੰਪੋਰਟੈਂਸ ਆ, ਪਰ ਉਹਦੀ ਆਪਦੀ ਜਗ੍ਹਾ ਇੰਪੋਰਟੈਂਸ ਆ, ਪਰ ਜਿੱਥੇ ਉਹਦੀ ਇੰਪੋਰਟੈਂਸ ਨਹੀਂ ਤੁਸੀਂ ਤਾਂ ਉੱਥੇ ਵੀ ਪੁੱਛੀ ਜਾਂਦੇ ਹੋ।
ਹੂੰ ਤੁਹਾਨੂੰ ਕੀ ਲੱਗਦਾ ਕਿ ਫਿਰ ਜਿਹੜਾ ਪੰਜਾਬ PPSC ਦਾ ਪੇਪਰ ਆ, ਉਹ ਕਿਸ ਆਧਾਰ ਤੋਂ ਹੋਣਾ ਚਾਹੀਦਾ? ਕਿਉਂਕਿ ਕਿਸੇ ਵਿਦਿਆਰਥੀ ਵੀ ਕੋਈ ਤੁਹਾਡੇ ਨਾਲ ਸੰਪਰਕ ਕਰ ਰਹੇ ਹੈ ਇਸ ਗੱਲ?
ਬਿਲਕੁਲ ਜੀ, ਬਹੁਤ ਵੱਡੇ ਪੱਧਰ ਤੇ ਵਿਦਿਆਰਥੀ ਸਾਡੇ ਨਾਲ ਜੁੜ ਰਹੇ ਨੇ। ਆਉਂਦੇ ਦਿਨਾਂ 'ਚ ਅਸੀਂ ਵਿਦਿਆਰਥੀਆਂ ਦੀ ਮੀਟਿੰਗ ਲਵਾਂਗੇ। ਅਸੀਂ ਨਿੱਜੀ ਤੌਰ ਤੇ ਵਿਦਿਆਰਥੀਆਂ ਨੂੰ ਜਾਣਦੇ ਹਾਂ ਜਿਨ੍ਹਾਂ ਦੇ GS 'ਚੋਂ 100-100 ਪਲੱਸ ਨੰਬਰ ਨੇਗੇ ਤੇ ਦੂਜੇ ਪੇਪਰ 'ਚ ਉਹ ਇੱਕ ਇੱਕ ਕੁਐਸਚਨ ਦੇ ਉੱਤੇ ਫੇਲ ਹੋ ਰਹੇ ਨੇਗੇ। ਉਹਨਾਂ ਨੂੰ ਆਪਦੀ ਯੋਗਤਾ ਦੀ ਜਿਹੜਾ ਉਹ ਦਿਖਾਉਣ ਦਾ ਮੌਕਾ ਨਹੀਂ ਮਿਲ ਰਿਹਾ।
ਤੁਹਾਨੂੰ ਲੱਗ ਰਿਹਾ ਵੀ ਉਹ ਮੇਨਸ ਤੱਕ ਪਹੁੰਚ ਹੀ ਨਹੀਂ ਪਾਉਣਗੇ ਫਿਰ?
ਪਹੁੰਚੀ ਨਹੀਂ ਜੀ, ਪਹੁੰਚ ਤਾਂ ਬਾਅਦ ਦੀ ਗੱਲ ਆ ਨਾ, ਮੇਨ ਤੱਕ ਤਾਂ ਉਹ ਤਾਂ ਪਹਿਲੀ ਜਦੋਂ 32 ਕੁਐਸਚਨ।
ਕਿਉਂਕਿ ਤਿੰਨ ਪੜਾਅ ਹੁੰਦੇ ਰਹੇ।
ਬਿਲਕੁਲ ਜੀ, ਉਹ ਤਾਂ 32 ਦੀ ਅਸੀਂ ਉਹ ਲਾ ਕੇ ਬਾਈਨਰੀ ਉਦੋਂ ਪਹਿਲਾਂ ਹੀ ਉਹਨਾਂ ਨੂੰ ਐਲੀਮੀਨੇਟ ਕਰਤਾ ਤੇ ਉੱਤੋਂ ਪੇਪਰ ਔਖਾ ਕਰਤਾ ਤੇ ਉੱਤੋਂ ਬੇਈਮਾਨੀ ਆ, ਇੱਕ ਲੈਟਰ ਬੇਈਮਾਨੀ ਚੋਂ ਨਿਕਲਿਆ ਲੱਗਦਾ ਗਾ। ਅਸੀਂ ਉਹਨਾਂ ਨੂੰ ਕਿਹਾ ਗਿਆ ਵੀ ਆਹ ਪੇਪਰ ਆਊਗਾ ਤੇ ਉਲਟਾ ਪੇਪਰ ਅਸੀਂ ਉਦੋਂ ਵੀ ਘਟਾ ਦਿੱਤਾ ਗਿਆ ਪਹਿਲਾਂ ਨਾਲੋਂ।
ਤਾਂ ਤੁਸੀਂ ਹੋਰ ਵੀ ਯੂਨੀਵਰਸਿਟੀਆਂ ਦਾ, ਖਾਸ ਕਰਕੇ ਜਿਹੜੇ ਯੂਨੀਵਰਸਿਟੀਆਂ ਦੇ ਵਿੱਤੀ ਸੰਕਟ ਚੱਲ ਰਹੇ ਉਹਨਾਂ ਨੂੰ ਲੈ ਕੇ ਮੁੱਦੇ ਚੁੱਕਦੇ ਰਹੇ ਨੇ ਹੋ, ਖਾਸ ਕਰਕੇ ਪੰਜਾਬੀ ਯੂਨੀਵਰਸਿਟੀ ਤੋਂ ਤੁਸੀਂ ਆਪ ਹੈਗੇ ਹੋ, ਉੱਥੇ ਦੇ ਤੁਸੀਂ ਸਕਾਲਰ ਹੋ, ਤਾਂ ਉੱਥੋਂ ਦਾ ਜਿਹੜੇ ਸਥਿਤੀ ਕੀ ਹੈ ਇਸ ਸਮੇਂ, ਮੌਜੂਦਾ ਸਥਿਤੀ ਕੀ ਹੈ ਪੰਜਾਬੀ ਯੂਨੀਵਰਸਿਟੀ?
ਦੇਖੋ ਜੀ, ਯੂਨੀਵਰਸਿਟੀਆਂ ਰਿਸਰਚ ਲਈ ਹੁੰਦੀਆਂ ਨੇ, ਸਮਾਜ ਨੂੰ ਗਿਆਨ ਦੇ ਲਈ ਹੁੰਦੀਆਂ ਨੇ, ਜਿੱਥੋਂ ਨਵੀਆਂ ਖੋਜਾਂ ਨੇ ਹੋਣਾ ਹੁੰਦਾ। ਪਰ ਪੰਜਾਬੀ ਯੂਨੀਵਰਸਿਟੀ ਨੂੰ ਅੱਜ 12ਵੀਂ ਤੋਂ ਬਾਅਦ ਦੇ ਕੋਰਸ ਸ਼ੁਰੂ ਕਰਕੇ ਸਕੂਲ ਬਣਾ ਦਿੱਤਾ ਗਿਆ। ਖੋਜਾਂ ਹੋਣ ਦੀ ਥਾਂ ਤੇ ਉੱਥੇ ਇਹ ਲੱਗਦਾ ਵੀ ਇੱਕ ਸਕੂਲ ਦਾ ਮਾਹੌਲ ਹੁੰਦਾ ਜਿਵੇਂ। ਆਰਥਿਕ ਤੌਰ ਤੇ ਉਹਨੂੰ ਇੰਨਾ ਲੁੱਟਿਆ ਗਿਆ ਉੱਥੋਂ ਦੇ ਨੈਪੋਟਿਜ਼ਮ ਨੇ, ਪਰਿਵਾਰਵਾਦ ਨੇ, ਵੀ ਇੱਕ ਪਰਿਵਾਰ ਦੇ 8-8 ਜੀ ਨੇ ਜਿਹੜੇ ਉੱਥੇ ਜਦੋਂ ਤੁਸੀਂ ਥੋੜ੍ਹਾ ਜਿਹਾ ਦੇਖੋਗੇ ਨੌਕਰੀਆਂ ਤੇ ਲੱਗੇ ਹੋਏ ਨੇਗੇ। ਤੇ ਉਦੋਂ ਬਿਨਾਂ ਗ੍ਰਾਂਟਾਂ ਵਧੀਆਂ ਨੇ, ਪ੍ਰੋਫੈਸਰਾਂ ਦੀਆਂ ਰਿਟਾਇਰਮੈਂਟਾਂ ਘਟੀਆਂ ਨੇ, ਤੇ ਪਰ ਯੂਨੀਵਰਸਿਟੀ ਫੇਰ ਵੀ ਕਰਜ਼ੇ 'ਚ ਡੁੱਬ ਰਹੀ ਆ। ਸੋ ਇਹਦੇ ਉੱਤੇ ਇੱਕ ਅਲੱਗ ਕਮਿਸ਼ਨ ਬਣਾ ਕੇ ਇੱਕ ਇਹਦੀ ਜਾਂਚ ਹੋਣੀ ਚਾਹੀਦੀ ਵੀ ਇਹ ਕਿਵੇਂ ਵਾਧੂ ਬੋਝ ਪਏ, ਕਿਵੇਂ ਵਾਧੂ ਬੈਨੀਫਿਟ ਦਿੱਤੇ ਗਏ ਆਪਦੇ ਨਜ਼ਦੀਕੀਆਂ ਨੂੰ, ਕਿਵੇਂ ਵੱਧ ਤਨਖਾਹਾਂ ਵਧਾਈਆਂ ਗਈਆਂ, ਕਿਵੇਂ ਮਾਣ ਭੱਤੇ ਵਧਾਏ ਗਏ। ਸੋ ਇੱਕ ਵੱਡਾ ਜਾਂਚ ਦਾ ਵਿਸ਼ਾ ਹੈ।
ਤੇ ਇੱਕ ਕਦੇ ਜਿਹੜੇ ਤੁਹਾਡੇ ਵਰਗੇ ਨੌਜਵਾਨ ਨੇ, ਕਿਉਂਕਿ ਜਦੋਂ ਪੰਜਾਬ ਯੂਨੀਵਰਸਿਟੀ ਅਸੀਂ ਦੇਖਦੇ ਹਾਂ, ਪਿਛਲੇ ਦਿਨਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਬੜਾ ਵੱਡਾ ਅੰਦੋਲਨ ਵੀ ਹੋਇਆ, ਉਹ ਅੰਦੋਲਨ ਨੇ ਵੀ ਇੱਕ ਸਾਬਤ ਕੀਤਾ ਕਿ ਨੌਜਵਾਨਾਂ ਦੇ ਵਿੱਚ ਬਹੁਤ ਪਾਵਰ ਹੈਗੀ ਹੈ ਭਾਈ, ਨੌਜਵਾਨ ਵੀ ਇਹੋ ਜਿਹੀ ਵੱਡੀ ਮੂਵਮੈਂਟ ਖੜ੍ਹੀ ਕਰ ਸਕਦੇ ਨੇ। ਤਾਂ ਪਰ ਨਾਲ ਨਾਲ ਚਰਚਾ ਵੀ ਚੱਲਦੀ ਹੈ, ਕਹਿੰਦੇ ਕਿ ਪੰਜਾਬ ਯੂਨੀਵਰਸਿਟੀ ਦਾ ਇਲੈਕਸ਼ਨ ਹੁੰਦੀ ਆ, ਤੁਸੀਂ ਕਦੇ ਜਿਹੜੇ ਪੰਜਾਬੀ ਯੂਨੀਵਰਸਿਟੀ ਵਾਲੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵਾਲੇ, ਹੋਰ ਜਿਹੜੇ ਵੱਖ-ਵੱਖ ਕਾਲਜਸ ਵਾਲੇ ਸਟੂਡੈਂਟ ਨੇ, ਉਹ ਕਦੇ ਮੰਗ ਨਹੀਂ ਕਰਦੇ ਤੁਸੀਂ ਕਹਿੰਦੇ, ਤਾਂ ਕਰਕੇ ਕਦੇ ਹੋਇਆ ਹੀ ਨਹੀਂ ਵੀ ਇੱਥੇ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨਸ ਹੋਣ?
ਨਹੀਂ ਜੀ, ਮੰਗ ਹੋ ਰਹੀ ਹੈ, ਲਗਾਤਾਰ ਹੋ ਰਹੀ ਹੈ, ਲਗਾਤਾਰ ਹੋ ਰਹੀ, ਪਰ ਉਹ ਮੰਗ ਓਡੇ ਵੱਡੇ ਪੱਧਰ ਤੇ ਨਹੀਂ ਹੋ ਰਹੀ ਜਿਹੜੀ ਹੋਣੀ ਚਾਹੀਦੀ ਹੈ, ਕਿਉਂਕਿ ਉਹ ਸਰਕਾਰ ਤਾਂ ਨਹੀਂ ਚਾਹੁੰਦੀ ਤੇ ਉਹ ਦਬਾਅ ਤਾਂ ਰਹੇ ਨੇ ਵੀ ਜੇ ਇਹ ਆਮ ਘਰਾਂ ਦੇ ਧੀ ਪੁੱਤ ਇਲੈਕਸ਼ਨ ਦੇ ਵਿੱਚ ਆ ਗਏ ਤਾਂ ਇਹਨਾਂ ਦਾ ਇੱਕ ਉੱਦਾਂ ਦਾ ਤਜਰਬਾ ਤੇ ਆ ਜਾਊਗਾ ਤੇ ਮੇਨ ਪੋਲਿਟਿਕਸ ਦੇ ਵਿੱਚ ਆ ਜਾਣਗੇ।
ਹਾਂ। ਨਹੀਂ, ਉਹਨੂੰ ਲੈ ਕੇ ਕਦੇ ਕਦੇ ਸੋਚਿਆ ਨਹੀਂ ਤੁਸੀਂ ਵੀ ਤੁਸੀਂ ਨੌਜਵਾਨ
ਨਹੀਂ, ਚੱਲ ਰਿਹਾ ਜੀ, ਆਉਂਦੇ ਦਿਨਾਂ 'ਚ ਉਹਦੇ ਉੱਤੇ ਵੀ ਅਸੀਂ ਪੰਜਾਬ ਦੀਆਂ ਸਾਰੀਆਂ ਧਿਰਾਂ ਨੂੰ ਇਕੱਠਾ ਕਰਕੇ ਇੱਕ ਸੰਘਰਸ਼ ਵਿੱਢ ਰਹੇ ਹਾਂ।
ਇਹਨੂੰ ਲੈ ਕੇ ਵੀ ਸੰਘਰਸ਼ ਕਰੋਗੇ ਜਿਹੜਾ PPSC ਦਾ?
ਨਹੀਂ, ਇਹ ਤਾਂ ਚੱਲ ਹੀ ਰਿਹਾ ਜੀ, ਇਹ ਤਾਂ ਵਿੱਢ ਹੀ ਦਿੱਤਾ, ਬਿਗਲ ਵੱਜ ਹੀ ਗਿਆ ਇਹਦਾ ਤਾਂ। ਇਹ ਤਾਂ ਬਿਗਲ ਤਾਂ ਅਸੀਂ 10 ਤਰੀਕ ਨੂੰ ਉਹਦੇ ਦਫ਼ਤਰ ਦੇ ਵਿੱਚ ਬਾਹਰ 'ਚ ਲੈਟਰ ਦੇ ਕੇ ਵਜਾਇਆ ਹੈ PPSC ਦੇ।
ਠੀਕ ਹੈ ਯਾਦਵਿੰਦਰ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਤਾਂ ਇਹ ਸਨ ਯਾਦਵਿੰਦਰ ਸਿੰਘ ਯਾਦੂ, ਜਿਹੜੇ ਕਿ ਨੌਜਵਾਨ ਆਗੂ ਨੇ, ਖਾਸ ਕਰਕੇ ਮਿਸਲ ਸਤਲੁਜ ਦੇ ਨਾਲ ਜੁੜੇ ਹੋਏ ਨੇ। ਤਾਂ ਇਹਨਾਂ ਦੇ ਵੱਲੋਂ PPSC ਦੇ ਜੋ ਪੇਪਰ ਆਇਆ, ਉਸ ਦੇ ਪੇਪਰ ਦੇ ਵਿੱਚ ਪੰਜਾਬੀ ਦੇ ਸਵਾਲ ਘੱਟ ਪਾਉਣ ਨੂੰ ਲੈ ਕੇ ਜਿਹੜਾ ਹੈ ਉਹ ਲਗਾਤਾਰ ਜਿਹੜਾ ਮੁੱਦਾ ਚੁੱਕਿਆ ਜਾ ਰਿਹਾ ਹੈ ਤੇ ਇਸ ਦਾ ਕਾਰਨ ਉਹ ਸਮਝ ਰਹੇ ਨੇ ਕਿ ਇਸ ਪਿਛਲੀ ਕੋਈ ਵੱਡੀ ਸਾਜ਼ਿਸ਼ ਹੈ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਇੱਕ ਪਹਿਲਾਂ ਲੈਟਰ ਕੱਢਿਆ ਜਾਂਦਾ ਕਿ ਤੁਹਾਨੂੰ ਪੰਜਾਬ ਦੇ ਕਲਚਰ ਨਾਲ, ਪੰਜਾਬ ਦੀ ਜੀਓਗ੍ਰਾਫੀ ਦੇ ਨਾਲ, ਪੰਜਾਬ ਦੇ ਹੋਰ ਵੱਖ-ਵੱਖ ਖਿੱਤਿਆਂ ਦੇ ਨਾਲ ਸੰਬੰਧਿਤ ਜਿਹੜੇ ਸਵਾਲ ਪੁੱਛੇ ਜਾਣਗੇ, ਪਰ ਉਹ ਸਵਾਲ ਜਿਹੜੇ ਆ ਸਿਰਫ 8 ਸਵਾਲ ਜਿਹੜੇ ਆ ਉਹ ਪੇਪਰ ਦੇ ਵਿੱਚ ਪੁੱਛੇ ਜਾਂਦੇ ਨੇ, ਤਾਂ ਜੋ ਬਾਕੀ ਇਹਨਾਂ ਦਾ ਜੋ ਕਹਿਣਾ ਹੈ, ਜੋ ਇਹਨਾਂ ਦਾ ਦਾਅਵਾ ਹੈ ਕਿ ਬਾਕੀ ਗੈਰ ਪੰਜਾਬੀਆਂ ਨੂੰ ਜਿਹੜਾ ਉਹ ਵੱਧ ਮੌਕਾ ਦੇਣ ਦੀ ਕੋਸ਼ਿਸ਼ ਜਿਹੜੀ ਆ ਪੰਜਾਬ ਦੇ ਵਿੱਚ ਕੀਤੀ ਜਾ ਰਹੀ ਹੈ। ਕੈਮਰਾਮੈਨ ਵਿਸ਼ਾਲ ਦੇ ਨਾਲ kulwindersinghchhaleri, Chandigarh.